ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda family vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਪਿਆਜ਼ ਵਾਲਾ ਤੰਦੂਰੀ ਪਰਾਂਠਾ ਤੇ ਆਪਾਂ ਬਣਾਵਾਂਗੇ ਤਵੇ ਤੇ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਤੇ ਪਿਆਜ਼ ਵਾਲੇ ਪਰੌਂਠੇ ਬਣਾਉਣ ਵਾਸਤੇ ਆਪਾਂ ਸਮਾਨ ਦੇਖ ਲੈਂਦੇ ਹਾਂ। ਤਵਾ ਪਰਾਂਠਾ ਬਣਾਉਣ ਵਾਸਤੇ ਆਪਾਂ ਅੱਧੀ ਕੌਲੀ ਵੇਸਣ ਲਿਆ, ਵੇਸਣ ਨੂੰ ਛਾਣ ਕੇ ਲੈਣਾ ਤੇ ਇੱਕ ਕੌਲੀ ਆਪਾਂ ਲੈ ਲਿਆ ਕਣਕ ਦਾ ਆਟਾ। ਤੁਸੀਂ ਇੱਕ ਕੌਲੀ ਕਣਕ ਦਾ ਆਟਾ ਤੇ ਇੱਕ ਕੌਲੀ ਵੇਸਣ ਵੀ ਲੈ ਸਕਦੇ ਹੋ, ਤੇ ਮੈਂ ਅੱਧੀ ਕੌਲੀ ਵੇਸਣ ਲਿਆ ਤੇ ਇੱਕ ਕੌਲੀ ਕਣਕ ਦਾ ਆਟਾ ਲਿਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਉਂਦੇ ਆ। ਅੱਧਾ ਚਮਚਾ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾਤਾ, ਅੱਧਾ ਚਮਚਾ ਪਾ ਦਿੰਨੇ ਆ ਜੀ ਧਨੀਆ ਪਾਊਡਰ, ਇੱਕ ਚਮਚੇ ਦਾ ਚੌਥਾ ਹਿੱਸਾ ਪਾਤਾ ਹਲਦੀ ਪਾਊਡਰ, ਅੱਧੇ ਚਮਚੇ ਤੋਂ ਥੋੜਾ ਜਿਹਾ ਘੱਟ ਆਪਾਂ ਲਾਲ ਮਿਰਚ ਪਾ ਦੇਣ ਲੱਗੇ ਆ ਤੇ ਅੱਧਾ ਚਮਚਾ ਹੀ ਆਪਾਂ ਲੂਣ ਪਾ ਦਿੰਨੇ ਆ। ਤੁਸੀਂ ਸਵਾਦ ਦੇ ਅਨੁਸਾਰ ਲੂਣ ਪਾ ਸਕਦੇ ਹੋ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ ਥੋੜਾ ਥੋੜਾ ਪਾਣੀ ਪਾ ਕੇ ਜਿੱਦਾਂ ਆਪਾਂ ਨਾਰਮਲ ਆਟਾ ਗੁੰਨਦੇ ਆ, ਉੱਦਾਂ ਗੁੰਨ ਲੈਂਦੇ ਆ। ਬਾਕੀ ਲੂਣ ਮਿਰਚ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ। ਹੱਥਾਂ ਨੂੰ ਥੋੜਾ ਜਿਹਾ ਘਿਓ ਲਗਾ ਕੇ ਹੁਣ ਆਟੇ ਨੂੰ ਆਪਾਂ 5 ਮਿੰਟ ਲਈ ਰੱਖ ਦਿੰਨੇ ਆ। ਜਿੰਨਾ ਚਿਰ ਆਟਾ ਸੈੱਟ ਹੁੰਦਾ ਪਿਆ, ਓਨਾ ਚਿਰ ਆਪਾਂ ਸਮਾਨ ਕੱਟ ਲੈਂਦੇ ਆ। ਪਿਆਜ਼, ਧਨੀਆ, ਇਹ ਆਪਾਂ ਇੱਕ ਪਿਆਜ਼ ਲਿਆ, ਬਰੀਕ ਕੱਟ ਲਿਆ, ਥੋੜਾ ਜਿਹਾ ਧਨੀਆ ਲਿਆ, ਇਹ ਵੀ ਬਰੀਕ ਕੱਟ ਲਿਆ। ਬਾਕੀ ਇੱਕ ਮਿਰਚ ਲੈ ਲਈ, ਇਸ ਨੂੰ ਵੀ ਬਰੀਕ ਕੱਟ ਲਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ। ਬਾਕੀ ਤੁਸੀਂ ਜੇ ਮਿਰਚ ਜ਼ਿਆਦਾ ਪਾਉਣੀ ਚਾਹੁੰਦੇ ਹੋ ਤਾਂ ਵੀ ਪਾ ਸਕਦੇ ਹੋ। ਹੁਣ ਆਪਾਂ ਗੈਸ ਤੇ ਰੱਖਦੇ ਹਾਂ ਤਵਾ। 5 ਮਿੰਟ ਹੋ ਚੁੱਕੇ ਨੇ, ਆਟਾ ਵੀ ਜਿਹੜਾ ਸੈੱਟ ਹੋ ਚੁੱਕਿਆ। ਹੱਥਾਂ ਨੂੰ ਥੋੜਾ ਤੇਲ ਲਾ ਕੇ ਇੱਕ ਵਾਰ ਇਹਨੂੰ ਮਲ ਲੈਂਦੇ ਆ। ਹੁਣ ਜਿੱਡਾ ਵੀ ਤੁਸੀਂ ਵੱਡਾ ਛੋਟਾ ਪੇੜਾ ਕਰਨਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਆਟਾ ਵਿੱਚੋਂ ਕੱਢ ਸਕਦੇ ਹੋ। ਤੇ ਇਹਨੂੰ ਵੇਲਣ ਵਾਸਤੇ ਆਪਾਂ ਹੁਣ ਸੁੱਕਾ ਆਟਾ ਲਗਾਉਂਦੇ ਆ। ਸੁੱਕਾ ਆਟਾ ਲਗਾਉਣ ਤੋਂ ਬਾਅਦ ਹੱਥਾਂ ਨਾਲ ਇੱਦਾਂ ਫੈਲਾਉਂਦੇ ਆ, ਇਹਨੂੰ ਵੇਲ ਲੈਂਦੇ ਆ। ਫਿਰ ਸੁੱਕਾ ਆਟਾ ਲਗਾ ਲੈਂਦੇ ਆ। ਜਦੋਂ ਤੁਹਾਨੂੰ ਲੱਗਦਾ ਰੋਟੀ ਚਿਪਕਣ ਲੱਗਦੀ ਹੈ ਤੇ ਸੁੱਕਾ ਆਟਾ ਤੁਸੀਂ ਲਗਾ ਸਕਦੇ ਹੋ। ਤੇ ਕਿਨਾਰਿਆਂ ਤੋਂ ਵੇਲਿਆ ਕਰੋ, ਕਿਉਂਕਿ ਕਿਨਾਰਿਆਂ ਤੋਂ ਵੇਲਾਂਗੇ ਤਾਂ ਆਪਣੀ ਰੋਟੀ ਇੱਕੋ ਵਰਗੀ ਪਤਲੀ ਹੋਏਗੀ।
ਥੋੜ੍ਹੀ ਜਿਹੀ ਰੋਟੀ ਮੈਂ ਮੋਟੀ ਹੀ ਰੱਖੀ ਹੈ। ਤੇ ਹੁਣ ਆਪਾਂ ਜਿਹੜਾ ਪਿਆਜ਼ ਕੱਟ ਕੇ ਰੱਖਿਆ ਸੀ, ਇਸ ਰੋਟੀ ਨੂੰ ਆਪਾਂ ਪਿਆਜ਼ ਉੱਪਰ ਇੱਦਾਂ ਰੱਖ ਲੈਂਦੇ ਹਾਂ। ਜਿੰਨਾ ਵੀ ਪਿਆਜ਼ ਧਨੀਆ ਇਹਨਾਂ ਲੱਗਣਾ ਹੋਏਗਾ, ਲੱਗ ਜਾਏਗਾ। ਦਬਾ ਲਾਂਗੇ ਹੱਥਾਂ ਦੇ ਨਾਲ। ਤੇ ਇਹਦੇ ਸਾਈਡ ਤੇ ਆਪਾਂ ਹੁਣ ਪਿਛਲੇ ਪਾਸੇ ਪਾਣੀ ਲਗਾਉਣਾ। ਦੇਖੋ, ਹੁਣ ਇੱਧਰਲੀ ਸਾਈਡ ਚੇਂਜ ਕਰ ਲੈਂਦੇ ਆ ਤੇ ਇਹਦੇ ਉਲਟੇ ਪਾਸੇ ਆਪਾਂ ਥੋੜ੍ਹਾ ਜਿਹਾ ਪਾਣੀ ਲਗਾ ਦਿੰਦੇ ਆ, ਤਾਂ ਕਿ ਜਿਹੜੀ ਰੋਟੀ ਹੈ ਚੰਗੀ ਤਰ੍ਹਾਂ ਚਿਪਕੀ ਰਹੇਗੀ ਤਵੇ ਦੇ ਨਾਲ। ਹੁਣ ਤਵਾ ਜਿਹੜਾ ਗਰਮ ਹੋ ਚੁੱਕਾ ਤੇ ਇਹਦੇ ਉੱਪਰ ਆਪਾਂ ਰੋਟੀ ਪਾ ਦਿੰਦੇ ਆ। ਅਗਲੀ ਰੋਟੀ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰਦੇ ਹਾਂ। ਹੁਣ ਜਦੋਂ ਤੁਹਾਨੂੰ ਲੱਗੇਗਾ ਕਿ ਥੱਲਿਓਂ ਥੋੜ੍ਹਾ ਥੋੜ੍ਹਾ ਜਿਹਾ ਪੱਕਣਾ ਸ਼ੁਰੂ ਹੋ ਗਿਆ, ਥੋੜ੍ਹਾ ਥੋੜ੍ਹਾ ਪੱਕਣਾ ਜਦੋਂ ਸ਼ੁਰੂ ਹੋ ਗਿਆ, ਤਾਂ ਆਪਾਂ ਇਹਨੂੰ ਉਲਟਾ ਕਰ ਦਾਂਗੇ ਤਵੇ ਨੂੰ। ਗੈਸ ਦੀ ਫਲੇਮ ਆਪਾਂ ਜ਼ਿਆਦਾ ਕਰ ਦਿੱਤੀ ਹੈ। ਇੱਦਾਂ ਚਾਰ ਚੁਫੇਰੇ ਘੁਮਾਉਂਦੇ ਹੋਏ ਆਪਾਂ ਪਰੌਂਠੇ ਨੂੰ ਸੇਕ ਲੈਣਾ। ਚਾਰ ਚੁਫੇਰੇ ਇੱਦਾਂ ਤਵੇ ਨੂੰ ਘੁਮਾਈ ਜਾਵਾਂਗੇ ਤਾਂ ਆਪਣਾ ਪਰਾਂਠਾ ਇੱਕੋ ਵਰਗਾ ਹੀ ਸੇਕਿਆ ਜਾਏਗਾ। ਤੇ ਦੇਖੋ, ਆਪਣਾ ਪਰਾਂਠਾ ਸੇਕ ਗਿਆ। ਇਹਦੀ ਹੁਣ ਆਪਾਂ ਸਾਈਡ ਚੇਂਜ ਕਰਦੇ ਹਾਂ। ਇਹਦੇ ਉੱਪਰ ਆਪਾਂ ਘਿਓ ਲਗਾ ਦਿੰਦੇ ਹਾਂ। ਤੇ ਇਹਦੇ ਉੱਪਰ ਆਪਾਂ ਘਿਓ ਲਗਾਤਾ। ਸਾਈਡ ਵੀ ਇਹਦੀ ਚੈੱਕ ਕਰ ਲੈਂਦੇ ਇੱਕ ਵਾਰੀ। ਗੈਸ ਦੀ ਫਲੇਮ ਤੁਸੀਂ ਵਿੱਚ ਵਿੱਚ ਜ਼ਿਆਦਾ ਕਰ ਸਕਦੇ ਹੋ, ਕਦੀ ਕਦੀ ਘਟਾ ਵੀ ਸਕਦੇ ਹੋ। ਤੇ ਲੋ ਜੀ, ਆਪਣਾ ਇੱਕ ਤੇ ਪਰਾਂਠਾ, ਤੰਦੂਰੀ ਪਰਾਂਠਾ ਬਣ ਕੇ ਹੋ ਗਿਆ ਰੈਡੀ। ਅਗਲਾ ਪਰਾਂਠਾ ਵੀ ਆਪਾਂ ਇੱਦਾਂ ਹੀ ਸੇਕ ਲੈਣਾ। ਤੇ ਲੋ ਜੀ, ਆਪਣਾ ਲਾਸਟ ਵਾਲਾ ਤੰਦੂਰੀ ਪਰਾਂਠਾ ਬਣ ਕੇ ਤਿਆਰ ਹੈ। ਇਹਦੇ ਉੱਤੇ ਵੀ ਆਪਾਂ ਘਿਓ ਲਗਾ ਦਿੰਦੇ ਹਾਂ। ਗੈਸ ਨੂੰ ਕਰਦੇ ਆ ਬੰਦ।
ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ। ਤੇ ਦੇਖੋ ਜੀ, ਆਪਣੇ ਬਿਨਾਂ ਤੰਦੂਰ ਤੋਂ ਬਹੁਤ ਹੀ ਜ਼ਿਆਦਾ ਪਿਆਜ਼ ਵਾਲੇ ਤਵਾ ਤੰਦੂਰੀ ਪਰੌਂਠੇ ਬਣ ਕੇ ਤਿਆਰ ਨੇ। ਜੇਕਰ ਰੈਸਪੀ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।